ਖੁਸ਼ਹਾਲ ਸਿਹਤ ਅਤੇ ਆਨੰਦਿਤ ਮਨ ਹੀ ਸਭ ਤੋਂ ਵੱਡਾ ਖਜ਼ਾਨਾ ਹੈ। ਸੰਪੂਰਨ ਸਿਹਤ ਅਤੇ ਖੁਸ਼ਹਾਲ ਜੀਵਨ ਦੀ ਚਾਹਤ ਰੱਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰਾ ਨਮਸਕਾਰ। ਮੈਂ Savita Kansal, spiritual Punjabi tablet north wing ਤੋਂ ਆਪ ਜੀ ਨਾਲ ਗੱਲ ਕਰ ਰਹੀ ਹਾਂ। ਮੇਰਾ ਅੱਜ ਦਾ ਟੌਪਿਕ ਹੈ ਕੋਸਮਿਕ ਐਨਰਜੀ, ਭਾਵ ਕਿ ਬ੍ਰਹਮੰਡੀ ਊਰਜਾ। ਇਹ ਊਰਜਾ ਹਰ ਥਾਂ ਮੌਜੂਦ ਹੈ ਅਤੇ ਧਿਆਨ ਦੁਆਰਾ ਇਸ ਨੂੰ ਭਰਪੂਰ ਮਾਤਰਾ ਵਿੱਚ ਪ੍ਰਾਪਤ ਕੀਤਾ ਜਾ ਸਕਦਾ ਹੈ। ਜਦੋਂ ਅਸੀਂ ਧਿਆਨ ਕਰਦੇ ਹਾਂ ਤਾਂ ਇਹ ਊਰਜਾ ਸਾਡੇ ਸਰੀਰ ਦੀਆਂ 72,000 ਨਾੜੀਆਂ ਵਿੱਚ ਤੇਜ਼ੀ ਨਾਲ ਵਹਿੰਦੀ ਹੈ ਅਤੇ ਸਾਰੇ ਸਰੀਰ ਦੀ ਕੋਈ ਵੀ ਰੁਕਾਵਟ ਹੋਵੇ, ਉਸ ਨੂੰ ਦੂਰ ਕਰਦੀ ਹੈ, ਜਿਸ ਨਾਲ ਬਿਮਾਰੀ ਦੂਰ ਹੋ ਸਕਦੀ ਹੈ। ਵੱਧ ਤੋਂ ਵੱਧ ਬ੍ਰਹਮੰਡੀ ਊਰਜਾ ਲੈ ਕੇ ਸਰੀਰ ਅਤੇ ਮਾਨਸਿਕ ਰੋਗਾਂ ਨੂੰ ਠੀਕ ਕੀਤਾ ਜਾ ਸਕਦਾ ਹੈ। ਇਹ ਆਤਮਾ ਲਈ ਬਾਲਣ ਵਾਂਗ ਹੈ, ਇੱਕ ਕੁਦਰਤੀ ਊਰਜਾ ਹੈ। ਇਸ ਊਰਜਾ ਨੂੰ ਜੰਗਲਾਂ, ਪਹਾੜਾਂ, ਸਮੁੰਦਰੀ ਕਿਨਾਰਿਆਂ 'ਤੇ ਜ਼ਿਆਦਾ ਮਾਤਰਾ ਵਿੱਚ ਪਾਇਆ ਜਾ ਸਕਦਾ ਹੈ। ਇਸ ਊਰਜਾ ਨੂੰ ਅਸੀਂ ਛੋਟੇ ਬੱਚਿਆਂ ਨਾਲ ਖੇਡ ਕੇ ਵੀ ਪ੍ਰਾਪਤ ਕਰ ਸਕਦੇ ਹਾਂ। ਇਸ ਊਰਜਾ ਨੂੰ ਅਸੀਂ ਰਚਨਾਤਮਕ ਕੰਮ ਕਰਨ ਨਾਲ ਵੀ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਇਹ ਸਾਰੇ ਕੰਮ ਕਰਦੇ ਹੋਏ ਸਾਡਾ ਮਨ ਪ੍ਰੈਜ਼ੈਂਟ ਮੂਮੈਂਟ ਵਿੱਚ ਅਤੇ ਥੋਟਲੈਸ ਹੁੰਦਾ ਹੈ। ਯੂਨੀਵਰਸਲ ਐਨਰਜੀ ਸਾਰੇ ਸੰਸਾਰ ਨੂੰ ਚਲਾਉਂਦੀ ਹੈ, ਕੋਸਮਿਕ ਐਨਰਜੀ ਸਾਡੇ ਸਰੀਰ ਨੂੰ ਚਲਾਉਂਦੀ ਹੈ। ਜਦੋਂ ਅਸੀਂ ਧਿਆਨ ਕਰਦੇ ਹਾਂ ਤਾਂ ਇਹ ਊਰਜਾ ਸਾਡੇ ਮਨ ਦੁਆਰਾ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ। ਇਸ ਲਈ ਆਪਣੇ ਮਨ ਨੂੰ ਖਾਲੀ ਰੱਖੋ। ਜਿਸ ਤਰ੍ਹਾਂ ਜੇਕਰ ਇੱਕ ਬਰਤਨ ਖਾਲੀ ਹੋਵੇਗਾ ਤਾਂ ਅਸੀਂ ਤਾਂ ਹੀ ਉਸਦੇ ਵਿੱਚ ਕੁਛ ਪਾ ਸਕਾਂਗੇ। ਅਸੀਂ ਸੋਚਦੇ ਹਾਂ ਕਿ ਜਿਹੜੇ ਲੋਕ ਧਿਆਨ ਨਹੀਂ ਕਰਦੇ ਤਾਂ ਉਹਨਾਂ ਨੂੰ ਇਹ ਊਰਜਾ ਕਿਵੇਂ ਪ੍ਰਾਪਤ ਹੁੰਦੀ ਹੈ। ਉਹ ਇਸ ਊਰਜਾ ਨੂੰ ਨੀਂਦ ਦੇ ਦੌਰਾਨ ਪੂਰੀ ਕਰਦੇ ਹਨ, ਪਰ ਉਹ ਉਨੀ ਹੀ ਮਿਲਦੀ ਹੈ ਜਿਸ ਨਾਲ ਉਹ ਅਗਲੇ ਦਿਨ ਦਾ ਆਪਣਾ ਕੰਮ ਕਰ ਸਕਣ। ਊਰਜਾ ਪੈਟਰਨ ਨੂੰ ਕਿਰਲੀਅਨ ਫੋਟੋਗ੍ਰਾਫੀ ਅਤੇ ਡਾਊਜ਼ਿੰਗ ਦੁਆਰਾ ਦੇਖਿਆ ਜਾ ਸਕਦਾ ਹੈ। ਇਸ ਊਰਜਾ ਦਾ ਸੰਬੰਧ ਸਵਾਦਿਸ਼ਠਾਨ ਚੱਕਰ ਨਾਲ ਸੰਬੰਧਿਤ ਹੈ। ਬ੍ਰਹਮੰਡੀ ਊਰਜਾ ਲੈਣ ਲਈ ਇਸ ਦੀ ਬਣਤਰ ਦਾ ਧਿਆਨ ਰੱਖਣਾ ਵੀ ਚਾਹੀਦਾ ਹੈ। ਇਸ ਲਈ ਬੇਲੋੜੇ ਅਤੇ ਗਲਤ ਵਿਚਾਰ, ਬੋਲੀ ਅਤੇ ਸਥਾਨ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਇਹ ਊਰਜਾ ਭਰਪੂਰ ਮਾਤਰਾ ਵਿੱਚ ਸਾਡੇ ਸਰੀਰ ਵਿੱਚ ਆ ਜਾਂਦੀ ਹੈ ਤਾਂ ਸਾਨੂੰ ਪਾਣੀ ਨਾਲ ਸੰਬੰਧਿਤ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਹਨ। ਪੈਸੇ ਨਾਲ ਸੰਬੰਧਿਤ ਤਜਰਬੇ ਵੀ ਇਹੀ ਸੰਕੇਤ ਦਿੰਦੇ ਹਨ। ਤਾਂ ਸਾਨੂੰ ਅਧਿਆਤਮਿਕ ਪੁਸਤਕਾਂ ਪੜ੍ਹਨ ਜਾਂ ਕੋਈ ਰਚਨਾਤਮਕ ਕੰਮ ਕਰਨ, ਜਿਵੇਂ ਸੰਗੀਤ ਆਦਿ ਵਿੱਚ ਸਮਾਂ ਬਿਤਾਉਣਾ ਚਾਹੀਦਾ ਹੈ। Thank you ਦੋਸਤੋ, thank you so much.